Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਪੰਜ ਪਿਆਰਿਆਂ ਦੀ ਅਗਵਾਈ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਸੰਗਤਾਂ ਨੇ ਵਧਾਈ ਦਿੱਤੀ, ਉੱਥੇ ਹੀ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਿੱਤੇ ਗਏ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜ਼ਿਲ੍ਹਾ Hoshiarpur ਤੋਂ।
ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ, ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ, ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ, ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ, ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ ਦੇਗ ਮੈਂ ਬਣਾਉਂਦੀ ਆਂ।
ਕੱਖਾਂ ਦੀ ਕੁੱਲੀ ਦੇ ਵਿੱਚ ਦੇਗ ਮੈਂ ਬਣਾਉਂਦੀ ਆਂ।
ਆ ਕੇ ਭੋਗ ਲਗਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ, ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ, ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ ਜੋਤ ਮੈਂ ਲਗਾਈ ਆ।
ਕੱਖਾਂ ਦੀ ਕੁੱਲੀ ਦੇ ਵਿੱਚ ਜੋਤ ਮੈਂ ਲਗਾਈ ਆ।
ਆ ਕੇ ਦਰਸ਼ ਦਿਖਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ ਲੰਗਰ ਬਣਾਉਂਦੀ ਆਂ।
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 ਆ ਕੇ ਭੋਗ ਲਗਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆਂ।
ਕੱਖਾਂ ਦੀ ਕੁੱਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆਂ।
ਕੱਖਾਂ ਦੀ ਕੁੱਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆਂ।
ਕੱਖਾਂ ਦੀ ਕੁੱਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆਂ।
ਆ ਕੇ ਗਲ ਵਿੱਚ ਪਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਕੱਖਾਂ ਦੀ ਕੁੱਲੀ ਦੇ ਵਿੱਚ ਸੰਗਤ ਬਿਠਾਉਂਦੀ ਆਂ।
ਕੱਖਾਂ ਦੀ ਕੁੱਲੀ ਵਿੱਚ ਸੰਗਤ ਬਿਠਾਉਂਦੀ ਆਂ।
ਆ ਕੇ ਦਰਸ਼ ਦਿਖਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਕਹਿਣ ਦੇ। ਵੇਖ ਲੈਣ ਦੇ ਨੀ ਮੱਥਾ ਟੇਕ ਲੈਣ ਦੇ, ਮੈਨੂੰ ਵੇਖ ਲੈਣ ਦੇ ਨੀ ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਮੈਨੂੰ ਵੇ ਜਦੋਂ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ। ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ। ਨੀ ਇਹ ਕੇਰਾ ਮਾਲੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਨੇ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਸਤਿਗੁਰ ਰੋਗੀਆਂ ਦੇ ਵੱਲ ਜਾਂਦੇ, ਸੁੱਕੇ ਰੋਗ ਦੂਰ ਹੋ ਜਾਂਦੇ। ਸਤਿਗੁਰ ਰੋਗੀਆਂ ਦੇ ਵੱਲ ਜਾਂਦੇ, ਸਾਰੇ ਰੋਗ ਦੂਰ ਹੋ ਜਾਂਦੇ। ਨੀ ਇਹ ਕੇਰਾ ਵੈਦ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਉਹ ਨਾ ਚਾਹਵੇ ਤਾਂ ਰਾਜੇ ਤੋਂ ਵੀ ਦਰ ਦਰ ਭੀਖ ਮੰਗਾਵੇ। ਉਹ ਤੂੰ ਨਾ ਚਾਹਵੇ ਤਾਂ ਰਾਜੇ ਤੋਂ ਵੀ ਦਰ ਦਰ ਭੀਖ ਮੰਗਾਵੇ। ਉਹ ਤੇਰੇ ਚਰਨਾਂ ਦੇ ਨਾਲ ਲੱਗ ਕੇ, ਤੇਰੇ ਚਰਨਾਂ।
ਚਰਨਾਂ ਦੇ ਨਾਲ ਲੱਗ ਕੇ ਕਮਲੇ ਹੋਏ ਸਿਆਣੇ। ਉਹ ਹੋਰ ਕੋਈ ਨਾ ਜਾਣੇ, ਹੋਰ ਕੋਈ ਨਾ ਜਾਣੇ, ਬਸ ਤੇਰੀਆਂ ਤੂੰ ਜਾਣੇ। ਤੇਰੀਆਂ ਤੂੰ ਜਾਣੇ ਸਤਿਗੁਰੂ, ਤੇਰੀਆਂ ਤੂੰ ਜਾਣੇ। ਉਹ ਜਿੱਥੇ ਕਿਰਪਾ ਹੋ ਜਾਏ ਤੇਰੀ, ਵਿਗੜੇ ਕੰਮ ਹੋ ਜਾਂਦੇ। ਦਾਤਾ ਜਿੱਥੇ ਕਿਰਪਾ ਹੋ ਜਾਏ ਤੇਰੀ, ਵਿਗੜੇ ਕੰਮ ਹੋ ਜਾਂਦੇ। ਦਾਤਾ ਰੱਖਣ ਜੋ ਹੰਕਾਰ ਦਿਲਾਂ ਵਿੱਚ, ਦਰ ਦਰ ਧੱਕੇ ਖਾਂਦੇ। ਮੈਂ ਕਿਹਾ ਰੱਖਣ ਜੋ ਹੰਕਾਰ ਦਿਲਾਂ ਵਿੱਚ, ਦਰ ਦਰ ਧੱਕੇ ਖਾਂਦੇ। ਉਹ ਤੇਰੇ ਚਰਨਾਂ ਦੇ ਨਾਲ ਲੱਗ ਕੇ, ਤੇਰੇ ਚਰਨਾਂ ਦੇ ਨਾਲ ਲੱਗ ਕੇ ਕਮਲੇ ਹੋਏ ਸਿਆਣੇ। ਉਹ ਹੋਰ ਕੋਈ ਨਾ ਜਾਣੇ, ਹੋਰ ਕੋਈ ਨਾ ਜਾਣੇ, ਬਸ ਤੇਰੀਆਂ ਤੂੰ ਜਾਣੇ। ਤੇਰੀਆਂ ਤੂੰ ਜਾਣੇ ਸਤਿਗੁਰੂ, ਤੇਰੀਆਂ ਤੂੰ ਜਾਣੇ। ਉਹ ਜਾਨੀ ਢੋਲਣ ਵਾਲੀ ਸਤਿਗੁਰ ਤੇਰਾ ਨਾਮ ਧਿਆਵੇ। ਉਹ ਜਾਨੀ ਢੋਲਣ ਵਾਲੀ ਸਤਿਗੁਰ ਤੇਰਾ ਨਾਮ ਧਿਆਵੇ। ਉਹ ਆਪੇ ਤੇਰੀਆਂ ਲਿਖਦਾ ਸਿਫਤਾਂ, ਆਪੇ ਦਾਤਾ ਗਾਵੇ। ਉਹ ਆਪੇ ਤੇਰੀਆਂ ਲਿਖਦਾ ਸਿਫਤਾਂ, ਆਪੇ ਦਾਤਾ ਗਾਵੇ।
ਓ ਤੇਰੇ ਚਰਨਾਂ ਦੇ ਨਾਲ ਲੱਗ ਕੇ, ਤੇਰੇ ਚਰਨਾਂ ਦੇ ਨਾਲ ਲੱਗ ਕੇ ਕਮਲੇ ਹੋਏ ਸਿਆਣੇ। ਹੋਰ ਕੋਈ ਨਾ ਜਾਣੇ, ਹੋਰ ਕੋਈ ਨਾ ਜਾਣੇ, ਬਸ ਤੇਰੀਆਂ ਤੂੰ ਜਾਣੇ। ਤੇਰੀਆਂ ਤੂੰ ਜਾਣੇ ਦਾਤਿਆ, ਤੇਰੀਆਂ ਤੂੰ ਜਾਣੇ। ਉਹ ਤੇਰੀਆਂ ਤੂੰ ਜਾਣੇ ਦਾਤਿਆ, ਤੇਰੀਆਂ ਤੂੰ ਜਾਣੇ। ਤੂੰ ਜਾਣੇ।
ਸਰ, ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਛਾਉਣੀ ਕਲਾਂ ਬੰਗਲਾ ਦੇ ਵਿੱਚੋਂ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਸਮੂਹ ਸੰਗਤਾਂ ਨੂੰ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਭਾਗਾਂ ਵਾਲਾ ਹੈ, ਬਹੁਤ ਹੀ ਮਤਲਬ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ। ਸਾਨੂੰ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਨੂੰ ਉਹਨਾਂ ਨੇ ਸਤਿਗੁਰ ਨੇ ਇੰਨਾ ਮਾਣ ਬਖਸ਼ਿਆ, ਸਾਨੂੰ ਇੰਨੇ ਜੋਗਾ ਉਹਨਾਂ ਨੇ ਬਣਾਇਆ ਕਿ ਆਪਾਂ ਆਪਣੇ ਹੱਕ ਆਪਾਂ ਲੈ ਸਕੀਏ, ਆਪਾਂ ਰਹਿਬਰਾਂ ਉਹਨਾਂ ਰਹਿਬਰਾਂ ਦਾ ਗੁਣਗਾਨ ਗਾ ਸਕੀਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਬਾਣੀ ਨਾਲ ਜੋੜਿਆ। ਆਪਾਂ ਤਾਂ ਬਹੁਤ ਹੀ ਮਤਲਬ ਕਿ ਭਾਗਾਂ ਵਾਲੇ ਆ, ਉਹਨਾਂ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਆ, ਉਹਨਾਂ ਦੀ ਸ਼ੋਭਾ ਯਾਤਰਾ 'ਚ ਆਪਾਂ ਸ਼ਾਮਿਲ ਹੋਏ ਆ।
ਤੇ ਸਰ, ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਛਾਉਣੀ ਕਲਾਂ ਬੰਗਲਾ ਦੇ ਵਿੱਚੋਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾਵੇਗੀ ਤੇ ਕਿੱਥੇ ਸਮਾਪਤੀ ਹੋਵੇਗੀ?
ਦੇਖੋ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਆਪਾਂ ਸ਼ੋਭਾ ਯਾਤਰਾ ਆਪਣੇ ਪਿੰਡ ਤੋਂ ਚਾਲੇ ਪਾਏ ਨੇ, ਉਹ ਪਹਿਲਾਂ ਤਾਂ ਹੁਣ ਢੋਲਣਵਾਲ ਜਾ ਰਹੀ ਹੈ, ਉਸ ਤੋਂ ਬਾਅਦ ਪਿੰਡ ਸ਼ੇਰਗੜ੍ਹ ਤੋਂ, ਫਿਰ ਆਪਣੇ ਪਿੰਡ ਕੈਂਪ ਵੀ ਜਾਵੇਗੀ, ਫਿਰ ਛਾਉਣੀ ਕਲਾਂ, ਸਰਦਾਰ ਦੀ ਛਾਉਣੀ, ਕਾਫੀ ਪਿੰਡ ਦੀ ਸੰਗਤਾਂ ਨੇ ਸਾਡਾ ਬਹੁਤ ਹੀ ਨਿੱਘਾ ਸਵਾਗਤ ਲਈ ਕਈ ਤਰ੍ਹਾਂ ਦੇ ਪ੍ਰੋਗਰਾਮ ਆਯੋਜਿਤ ਕੀਤੇ ਹਨ। ਮਹਾਰਾਜ ਦੇ ਸਰੂਪ ਲਈ ਸਵਾਗਤ ਲਈ ਕਾਫੀ ਉਹਨਾਂ ਨੇ ਮਤਲਬ ਕਿ ਤਿਆਰੀ ਕੀਤੀਆਂ ਹੋਈਆਂ ਹੈ। ਤੇ ਸਾਨੂੰ ਵੀ ਮਾਣ ਵਾਲੀ ਗੱਲ ਹੈ ਕਿ ਆਪਾਂ ਸਾਰੇ ਸੰਗਤ ਦੇ ਸਹਿਯੋਗ ਨਾਲ ਆਪਾਂ ਇੰਨਾ ਵੱਡਾ ਇਕੱਠ ਕਰਕੇ ਉਹਨਾਂ ਦੇ ਨਗਰ ਜਾ ਰਹੇ ਹਾਂ, ਮਹਾਰਾਜ ਦੇ ਚਰਨ ਉਹਨਾਂ ਦੇ ਨਗਰ ਪੈ ਰਹੇ ਨੇ, ਆਪਾਂ ਵੀ ਬਹੁਤ ਭਾਗਾਂ ਵਾਲੇ ਹਨ।
ਤੇ ਜੇਕਰ ਸਰ ਅਸੀਂ ਗੱਲ ਕਰੀਏ, ਕਾਫੀ ਰਾਗੀ ਢਾਗੀ ਜਾਂ ਵੱਖ-ਵੱਖ ਆਗੂਆਂ ਵੱਲੋਂ ਜਾਂ ਕਿ ਕਹੀ ਜਾਵੇ ਕਿ ਕੋਈ ਵੀ ਨੁਮਾਇੰਦਾ ਜਿਹੜਾ ਆ guru ravidass maharaj ji ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਂਦਾ, ਕੀ ਤੁਹਾਡੇ ਦੀ ਇਲਾਕੇ ਦੇ ਵਿੱਚ ਜਾਂ ਭਗਤ ਕਿਹਾ ਜਾ ਰਿਹਾ guru ravidass maharaj ji ਨੂੰ?
ਦੇਖੋ ਜੀ, ਸਾਡੇ ਲਈ ਤਾਂ ਉਹ ਜਗਤ guru ravidass maharaj ji ਸਾਡੇ ਸਤਿਗੁਰ ਨੇ। ਬਾਕੀ ਜੇ ਗੱਲ ਕਹੀਏ ਤੇ ਜੀ ਜਿਹੜੀ ਗੱਲ ਕਰਦੇ ਆ ਆਪਾਂ, ਜੋ ਕੋਈ ਉਹਨਾਂ ਨੂੰ ਭਗਤ ਕਹਿ ਕੇ ਸੰਬੋਧਿਤ ਕਰਦੇ ਆ, ਦੇਖੋ ਜੀ ਉਹ ਇਕੱਲੇ ਭਗਤ ਹੀ ਨਹੀਂ ਸੀ, ਸਾਡੇ ਸਤਿਗੁਰੂ ਵੀ ਸੀ ਤੇ ਜਗਤ ਗੁਰੂ ਵੀ ਸੀ ਰਵਿਦਾਸ ਮਹਾਰਾਜ ਜੀ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਦੇਖੋ ਜੀ, ਜਿੱਦਾਂ ਕਿ ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ, ਜੇ ਆਪਾਂ ਸੂਰਜ ਨੂੰ ਆਪਾਂ ਦੀਵਾ ਦਿਖਾਈਏ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਏਦਾਂ ਹੀ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੋ ਦਰਜਾ ਉਹਨਾਂ ਦਾ ਹੈਗਾ ਸਾਡੇ ਦਿਲਾਂ ਦੇ ਵਿੱਚ ਜਾਂ ਬਾਕੀ ਸੰਗਤ ਦੇ ਦਿਲਾਂ ਦੇ ਵਿੱਚ ਜੋ ਉਹਨਾਂ ਦਾ ਦਰਜਾ ਆ, ਉਹਨਾਂ ਨੂੰ ਮਤਲਬ ਕਿ ਕਿਸੇ ਦੇ ਕੁਝ ਵੀ ਕਹਿਣ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਤਲਬ ਕਿ ਸਾਨੂੰ ਉਹਨਾਂ ਦਾ ਕੁਝ ਉਹਨਾਂ ਨੂੰ ਜਤਾਉਣਾ ਪਊਗਾ ਨਾ। ਜਿੱਦਾਂ ਆਪਾਂ ਜੇ ਜੇ ਉਹਨਾਂ ਨੂੰ ਆਪਾਂ ਜਾਂ ਕੁਝ ਉਹਨਾਂ ਦਾ ਦਰਜਾ ਆਪਾਂ ਦਰਸਾਉਣਾ ਪੈ ਜਾਵੇ, ਇਹ ਤਾਂ ਉਹ ਗੱਲ ਹੋ ਗਈ ਕਿ ਆਪਾਂ ਸੂਰਜ ਮੂਹਰੇ ਦੇ ਦੀਵੇ ਨੂੰ ਆਪਾਂ ਰੋਸ਼ਨੀ ਦਿਖਾਈਏ। ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਆ। ਬਾਕੀ ਦੇਖੋ ਜੀ, ਆਪਾਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ, ਸਾਡੇ ਲਈ ਸਾਰਿਆਂ ਲਈ ਸਤਿਕਾਰ ਆ। ਉਹਨਾਂ ਦੀ ਜੋ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ, ਉਹਨਾਂ ਦੀ ਬਾਣੀ ਸਾਨੂੰ ਰੱਬ ਨਾਲ ਜੋੜਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਆ, ਸਾਨੂੰ ਇੰਨਾ ਕੁ ਮਤਲਬ ਕਿ ਚਲੋ ਸਾਨੂੰ ਰੱਬ ਰੂਪੀ ਪਰਮਾਤਮਾ ਜਿਨ੍ਹਾਂ ਦੀ ਬਾਣੀ ਦਰਜ ਨੇ ਸਾਨੂੰ ਪਰਮਾਤਮਾ ਨਾਲ ਜੋੜਦੀ ਹੈ ਤੇ ਆਪਣੇ ਲਈ ਉਹ ਗੁਰੂ ਨੇ ਹੈ, ਗੁਰੂ ਸਾਹਿਬਾਨ ਨੇ, ਸਤਿਗੁਰ ਨੇ।
ਸੋ ਸੰਗਤਾਂ ਨੂੰ ਦੱਸਦੀ ਕਿ ਧੰਨ ਧੰਨ ਸ਼੍ਰੀ guru ravidass maharaj ji ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਭਗਤ ਕਹਿ ਕੇ ਜਿਹੜਾ ਸੰਬੋਧਨ ਕੀਤਾ ਜਾ ਰਿਹਾ ਉਹਨਾਂ ਨੂੰ। ਸ਼੍ਰੀ ਗੁਰੂ ਰਵਿਦਾਸ ਸਭਾ ਛਾਉਣੀ ਕਲਾਂ ਵੱਲੋਂ ਮੰਗਲੋ ਜਿਹੜਾ ਮੈਸੇਜ ਦਿੱਤਾ ਗਿਆ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹਨ ਕਿ ਨਾ ਕਿ ਭਗਤ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਛਾਉਣੀ ਕਲਾਂ ਬੰਗਲਾ ਤੋਂ।
ਹੋ ਗਿਆ ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ। ਉਹ ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ। ਉਹ ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ, ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ। ਉਹ ਜਿਵੇਂ ਨਦੀ ਦੀਆਂ ਲਹਿਰਾਂ ਫੁੱਟੇ ਮਨ ਵਿੱਚ ਚਾ, ਜਿਵੇਂ ਨਦੀ ਦੀਆਂ ਲਹਿਰਾਂ ਫੁੱਟੇ ਮਨ ਵਿੱਚ ਚਾ। ਉਹ ਜਿਵੇਂ ਨਦੀ ਦੀਆਂ ਲਹਿਰਾਂ ਫੁੱਟੇ ਮਨ ਵਿੱਚ ਚਾ, ਜਿਵੇਂ ਨਦੀ।
ਦੀਆਂ ਲਹਿਰਾਂ ਫੁੱਟੇ ਮਨ ਵਿੱਚ ਪਿਆਰ। ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ। ਉਹ ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ। ਉਹ ਮੇਰੇ ਮਨ ਵਿੱਚ ਰੋਸ਼ਨ ਚਰਾਗ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ। ਸਾਡੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ, ਸਾਡੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ। ਸਾਡੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ, ਸਾਡੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ। ਉਹ ਸਾਡੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ, ਸਾਡੀ ਮੁੱਦਤਾਂ ਦੀ ਲੱਗੀ ਹੋਈ ਪਿਆਸ ਬੁਝ ਗਈ। ਉਹ ਮੈਂ ਤਾਂ ਗੁਰਾਂ ਦੇ ਪਿਆਰ ਦੇ ਨਾਲ ਰਾਤ ਰੁੱਝ ਗਈ, ਮੈਂ ਤਾਂ ਗੁਰਾਂ ਦੇ ਪਿਆਰ ਦੇ ਨਾਲ ਰਾਤ ਰੁੱਝ ਗਈ। ਉਹ ਮੈਂ ਤਾਂ ਗੁਰਾਂ ਦੇ ਪਿਆਰ ਦੇ ਨਾਲ ਰਾਤ ਰੁੱਝ ਗਈ, ਮੈਂ ਤਾਂ ਗੁਰਾਂ ਦੇ ਪਿਆਰ ਦੇ ਨਾਲ ਰਾਤ ਰੁੱਝ ਗਈ। ਉਹ ਜਿਹੜਾ ਮਨ ਮਰ ਛਾਇਆ ਬਾਗੋ ਬਾਗ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ।
ਹੋਏ jan punjabi news live, ਜੋ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਨਗਰ ਕੀਰਤਨ ਹੈ, ਜਿਸ ਨੂੰ ਆਪਣੇ channel ਤੇ ਲਾਈਵ ਚਲਾ ਰਹੇ ਨੇ jan punjabi live. YouTube ਤੇ ਜਾਓ, ਇਸ ਦਾ ਲਿੰਕ ਖੋਲੋ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਇਦਾਂ ਹੀ ਆਪਣੇ ਸਤਿਗੁਰ ਦੀ ਮਹਿਮਾ ਜੋ ਕਿ ਇਸ ਦੁਨੀਆ ਵਿੱਚ, ਵਰਲਡ ਦੇ ਵਿੱਚ ਫੈਲੇ। ਸੋ ਸਾਰਿਆਂ ਨੂੰ ਬੇਨਤੀ ਹੈ, ਆਪਣੇ ਆਪਣੇ ਫੋਨ ਦੇ ਉੱਤੇ ਇਹ ਲਾਈਵ ਚਲਾਓ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.